ਅੱਜ ਅਸੀਂ ਪਹੁੰਚੇ ਹਾਂ ਪਿੰਡ ਰੱਤੜ ਛੱਤੜ, ਜਿੱਥੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਸੂਬਾ ਪ੍ਰਧਾਨ ਧੰਨਾਮਲ ਗੋਇਲ ਜੀ ਅਤੇ ਉਹਨਾਂ ਦੀ ਟੀਮ ਵੱਲੋਂ ਦਿੱਤੇ ਆਦੇਸ਼ਾਂ ਮੁਤਾਬਕ ਜ਼ਿਲ੍ਹਾ ਪ੍ਰਧਾਨ ਡਾਕਟਰ ਪਿਆਰਾ ਸਿੰਘ ਸੰਭੋਵਾਲ ਅਤੇ ਡਾਕਟਰ ਅਵਤਾਰ ਸਿੰਘ ਸੂਬਾ ਸੀਨੀਅਰ ਮੀਤ ਪ੍ਰਧਾਨ ਦੀ ਅਗਵਾਈ ਹੇਠ ਇਹ ਮੈਡੀਕਲ ਕੈਂਪ ਲਗਾ ਰਹੇ ਹਾਂ, ਜੋ ਕਿ 11ਵਾਂ ਮੈਡੀਕਲ ਕੈਂਪ ਅੱਜ ਸਾਡਾ ਇੱਥੇ ਡੇਰਾ ਬਾਬਾ ਨਾਨਕ ਦੇ ਪਿੰਡ ਰੱਤੜ ਛੱਤੜ ਚੱਲ ਰਿਹਾ। ਸੋ ਅੱਜ ਇਸ ਕੈਂਪ ਦੇ ਵਿੱਚ ਸਾਡੇ ਸਾਥੀਆਂ ਨੇ ਸੂਬਾ ਕਮੇਟੀ ਮੈਂਬਰ ਡਾਕਟਰ ਸਤਨਾਮ ਸਿੰਘ, ਜ਼ਿਲ੍ਹਾ ਕੈਸ਼ੀਅਰ ਡਾਕਟਰ ਕਸ਼ਮੀਰ ਸਿੰਘ ਜੀ ਕਾਹਲੋਂ ਤੇ ਨਾਲ ਮੁੱਖ ਬੁਲਾਰੇ ਡਾਕਟਰ ਭੁਪਿੰਦਰ ਸਿੰਘ ਤੇ ਡਾਕਟਰ ਅਜੀਤ ਸਿੰਘ ਜੀ ਕਲਾਨੌਰ ਦੇ ਪ੍ਰਧਾਨ ਸਾਡੇ ਨਾਲ ਵਿਸ਼ੇਸ਼ ਤੌਰ ਤੇ ਸਹਿਯੋਗ ਕਰ ਰਹੇ ਨੇ ਤੇ ਉਹਦੇ ਨਾਲ ਡਾਕਟਰ ਹਰਦਿਆਲ ਸਿੰਘ ਜੀ, ਜੋ ਉਹ ਵੀ ਬੜਾ ਇਸ ਮਰੀਜ਼ਾਂ ਦੀ ਸੇਵਾ ਕਰ ਰਹੇ ਨੇ, ਕਿਉਂਕਿ ਲੋੜ ਆ, ਜਿਉਂ ਜਿਉਂ ਧੁੱਪ ਲੱਗ ਰਹੀ ਆ, ਪਾਣੀ ਉਤਰਿਆ, ਲੋਕਾਂ ਨੂੰ ਇਹ ਹੁਮਸ ਦੇ ਨਾਲ ਬਿਮਾਰੀਆਂ ਦਾ ਜੋੜ ਆ। ਸੋ ਇਹ ਲਗਾਤਾਰ ਕੈਂਪ ਇਸੇ ਤਰ੍ਹਾਂ ਲੱਗਦੇ ਰਹਿਣਗੇ। ਸੋ ਅਸੀਂ ਅੱਜ ਕਾਫੀ ਮਰੀਜ਼ਾਂ ਨੂੰ ਚੈੱਕ ਕਰਕੇ ਦਵਾਈਆਂ ਦਿੱਤੀਆਂ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਇਹ ਸਹਿਯੋਗ ਕਰੋ ਤੇ ਇਸੇ ਤਰ੍ਹਾਂ ਹੀ ਇਹ ਕੈਂਪ ਲੱਗਦੇ ਰਹੇ, ਕਿਉਂਕਿ ਸਾਡਾ ਜ਼ਿਲ੍ਹਾ ਸਾਰਾ ਹੀ ਇਹ ਸਹਿਯੋਗ ਕਰ ਰਿਹਾ ਵੱਖ-ਵੱਖ ਆਪਣੇ ਬਲਾਕਾਂ ਦੇ ਵਿੱਚ।